ਵਛੇਰਾ, ਜਿਹਨੂੰ ਆਪਾਂ ਬਿਲਕੁਲ ਜੈਡ ਬਲੈਕ ਕਹਿ ਦਿੰਦੇ ਆ। ਸੋ ਤੁਹਾਡੇ ਸਾਹਮਣੇ ਆ ਰਿਹਾ ਜੀ।
10ਵੀਂ ਜਿਹੜੀ ਪੋਜੀਸ਼ਨ ਹਾਸਲ ਕੀਤੀ ਹੈ ਇਸ ਵਛੇਰੇ ਨੇ। ਆਪਾਂ ਹੌਸਲਾ ਅਫਜ਼ਾਈ ਦੇ ਲਈ ਜ਼ੋਰਦਾਰ ਤਾਲੀਆਂ ਦੇ ਨਾਲ ਆਪਾਂ ਇੱਕ ਯਾਦਗਾਰੀ ਤਸਵੀਰ।
ਲਓ ਜੀ, ਵਛੇਰੇ ਦਾ ਨਾਂ ਜੀ ਚੌਧਰੀ ਸਾਹਿਬ।
10ਵੀਂ ਪੋਜੀਸ਼ਨ ਤੇ
ਇਸ ਵਛੇਰੇ ਦਾ ਸਾਇਰ ਹੈ ਜੀ ਚੌਧਰੀ। ਸੋ ਬਹੁਤ ਹੀ ਖੂਬਸੂਰਤ ਵਛੇਰਾ, 10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੇ ਨੇ।
ਬਹੁਤ ਬਹੁਤ ਵਧਾਈਆਂ ਜੀ ਬਾਈ ਨੂੰ, ਇਹਨਾਂ ਦੇ ਵਛੇਰੇ ਨੇ 10ਵਾਂ ਸਥਾਨ ਹਾਸਲ ਕੀਤਾ।
ਸੋ ਜਦ ਸਾਡੀਆਂ ਜਿੰਨੀਆਂ ਵੀ ਧੀਆਂ ਇਸ ਰਿੰਗ ਦੇ ਵਿੱਚ ਆਈਆਂ ਨੇ, ਬਹੁਤ ਮਾਣ ਵਾਲੀ ਗੱਲ ਹੈ ਜੀ। ਸੋ ਮੈਂ ਦੇਖਿਆ ਵੀ ਅਬਰੋਡ ਦੇ ਵਿੱਚ ਤਕਰੀਬਨ 70 ਤੋਂ 80% ਲੇਡੀਜ਼ ਸਾਂਭਦੀਆਂ ਨੇ, ਸਾਂਭ ਸੰਭਾਲ ਕਰਦੀਆਂ ਨੇ ਜੀ। ਸੋ ਸਾਡੇ Punjab ਦੇ ਵਿੱਚ ਵੀ ਇਹ ਤੁਰਤ ਪੈ ਰਹੀ ਹੈ, ਬਹੁਤ ਚੰਗੀ ਗੱਲ ਹੈ ਜੀ। ਬਹੁਤ ਚੰਗਾ ਸ਼ੌਕ ਆ ਘੋੜਿਆਂ ਦਾ, ਸ਼ਾਹੀ ਸ਼ੌਕ। ਅੱਜ ਤੋਂ ਜੇ ਆਪਾਂ ਕਈ ਸਦੀਆਂ ਦੀ ਗੱਲ ਕਰੀਏ, ਉਦੋਂ ਵੀ ਇਹ ਸ਼ੌਕ ਸ਼ਾਹੀ ਸੀ ਤੇ ਅੱਜ ਵੀ ਸ਼ਾਹੀ ਆ। 10ਵੀਂ ਪੋਜੀਸ਼ਨ ਵਛੇਰੇ ਨੇ ਹਾਸਲ ਕੀਤੀ ਹੈ ਜੀ, ਨਾਂ ਚੌਧਰੀ ਸਾਹਿਬ।
ਵੀਰ ਜੀ, ਵੀਰ ਜੀ, ਪਿੱਛੇ ਆ ਜਾਓ।
ਲਓ ਜੀ, ਨੌਵੀਂ ਵਾਲੇ ਨੋਟ ਕਰਨ।
ਪਿੱਛੇ ਆ ਜਾਓ। ਪਿੱਛੇ ਹੋਰ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਸਾਰਿਆਂ ਦੀ ਫੋਟੋ ਆ ਜਾਣੀ ਫਿਰ ਆਪੇ।
ਸ਼ੋਅ ਨੰਬਰ 259 ਆ ਜੀ। ਬਹੁਤ ਸੋਹਣਾ ਵਛੇਰਾ, ਪੰਜ ਕਲਿਆਣ।
ਪੰਜ ਕਲਿਆਣੇ ਵਛੇਰੇ ਨੇ।
ਮੈਟ ਕਲਰ ਦਾ ਵਛੇਰਾ ਜੀ।
ਇਹ ਨੌਵੀਂ ਪੋਜੀਸ਼ਨ ਤੇ ਆਇਆ ਵਛੇਰਾ। ਪੰਜ ਕਲਿਆਣਾ ਕਮੈਤ ਵਛੇਰਾ ਆ, ਬਹੁਤ ਹੀ ਸੋਹਣਾ ਆ।
ਥੋੜਾ ਧਿਆਨ ਰੱਖੋ ਜੀ, ਪਿੱਛੇ ਨਾ ਹੋਵੇ ਵਛੇਰੇ ਦੇ।
ਓਏ ਹੋਏ ਹੋਏ ਓਏ।
ਲੱਤ ਮਾ ਵੀਰੇ, ਅੱਗੇ ਕਰ ਲਓ, ਅੱਗੇ ਕਰ ਲਓ ਵਛੇਰਾ, ਇੱਧਰ ਲੈ ਆਓ।
ਲਓ ਜੀ, ਵਛੇਰੇ ਦਾ ਨਾਂ ਜੀ ਦਰਵੇਸ਼। ਵਾਕਈ ਘੋੜੇ ਦਰਵੇਸ਼ ਹੁੰਦੇ ਆ ਜੀ, ਦੇਵਲੋਕ ਦਾ ਜਾਨਵਰ ਹੈ। ਵਛੇਰੇ ਦਾ ਨਾਂ ਜੀ ਦਰਵੇਸ਼। ਇਸ ਘੋੜੇ ਦਾ ਜੋ ਸਾਇਰ ਆ ਵਾਯੂ ਦੂਤ, ਰਾਜਸਥਾਨ ਦੇ ਵਿੱਚ ਸਟੇਬਲ ਹੈ ਜੀ। ਇਸ ਘੋੜੇ ਦੇ ਓਨਰ ਨੇ ਸਾਡਾ ਭਰਾ ਮਨਪ੍ਰੀਤ ਸਿੰਘ, ਪਿਆਰ ਨਾਲ ਅਸੀਂ ਬਾਈ ਨੂੰ ਭਾਉ ਕਹਿ ਦਿੰਦੇ ਆ, ਪਿੰਡ ਸੈਫਦੀਪੁਰ ਪਟਿਆਲਾ।
ਸੋ ਬਹੁਤ ਬਹੁਤ ਵਧਾਈਆਂ ਵੀਰੇ ਬਾਈ ਮਨਪ੍ਰੀਤ ਨੂੰ, ਇਹਨਾਂ ਦੇ ਵਛੇਰੇ ਨੇ ਨੌਵਾਂ ਸਥਾਨ ਹਾਸਲ ਕੀਤਾ।
ਸੋ ਬਾਈ ਕੋਲ ਘੋੜਾ ਇੱਕ ਵਿਰਾਜ ਜੀ, ਉਹ ਵੀ ਚੈਂਪੀਅਨ ਘੋੜਾ, ਬਹੁਤ ਸ਼ੌਕੀਨ ਆ ਬਾਈ ਮਾਰਵਾੜੀ ਘੋੜਿਆਂ ਦਾ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਹਾਂਜੀ, ਅੱਠਵੀਂ ਪੋਜੀਸ਼ਨ ਵਾਲਾ ਵਛੇਰਾ ਕਈ ਰਿੰਗਾਂ ਦੇ ਵਿੱਚ ਇਨਾਮ ਜਿੱਤ ਚੁੱਕਿਆ ਜੀ ਇਹ ਵੀ।
ਅੱਠਵੀਂ ਨੰਬਰ ਤੇ ਜੀ ਆਹ ਆਇਆ ਵਛੇਰਾ।
ਸੋ ਗੁਰਮੀਤ ਚੇਅਰਮੈਨ ਜੀ।
ਵਛੇਰੇ ਦਾ ਕੀ ਨਾਮ ਹੈ?
ਪਵਿੱਤਰ ਢੰਡੇ ਸਰਪੰਚ।
ਵਛੇਰੇ ਦਾ ਕੀ ਨਾਮ ਹੈ?
ਦੇਵ ਦਾ ਬੱਚਾ, ਮੈਂ ਵਛੇਰੇ ਦਾ ਨਾਮ ਨਹੀਂ ਪੁੱਛਿਆ।
ਦੀਪੀ ਰਾਣਾ, ਪਲੀਜ਼ ਉਹ ਵੀ ਰਿੰਗ ਦੇ ਵਿੱਚ ਆਉਣ ਜੀ, ਜੇਤੂ ਵਛੇਰੇ ਨੂੰ ਇਨਾਮ ਦੇਣੇ ਆ।
ਵਛੇਰੇ ਦਾ ਨਾਮ ਕੀ ਹੈ?
ਦੇਵ ਘੋੜੇ ਦਾ ਬੱਚਾ ਜੀ, ਇਸ ਵਛੇਰੇ ਨੇ ਅੱਠਵਾਂ ਸਥਾਨ ਹਾਸਲ ਕੀਤਾ ਹੈ। ਕੋਟਲੀ ਦੇਵਨ ਪਿੰਡ ਤੋਂ ਵਛੇਰਾ ਪਹੁੰਚਿਆ ਜੀ।
ਕੇਵਲ ਸਿੰਘ ਚੇਅਰਮੈਨ ਜੀ।
ਦੇਵਯਾਨ ਆ ਜੀ ਵਛੇਰੇ।
ਸੋ ਬਹੁਤ ਬਹੁਤ ਮੁਬਾਰਕਾਂ।
ਸੋ ਮਲਕੀਤ ਸਿੰਘ ਇਸ ਵਛੇਰੇ ਦੇ ਓਨਰ ਨੇ ਜੀ। ਦੇਵ ਘੋੜੇ ਦਾ ਬੱਚਾ ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਬੜੀਆਂ ਲਾਈਨਾਂ ਨੇ ਮਾਰਵਾੜੀ ਦੇ ਵਿੱਚ, ਆਲੀਸ਼ਾਨ, ਦੇਵਲੀ। ਸੋ ਦੇਵਲੀ ਲਾਈਨ ਦਾ ਵਛੇਰਾ ਜੀ, ਦੇਵ ਘੋੜੇ ਦਾ ਬੱਚਾ, ਪ੍ਰਭਾਤ ਦਾ ਪੋਤਾ।
ਲਓ ਜੀ, ਇਹ ਥੋੜਾ ਵਛੇਰਾ ਡਰ।
ਸੋ ਹਰ ਇੱਕ ਬਲੱਡ ਲਾਈਨ ਦੀ ਆਪੋ ਆਪਣੀ ਖਾਸੀਅਤ ਹੁੰਦੀ ਆ ਬਾਈ ਜੀ।
ਦੇਵਯਾਨ।
ਕੋਟਲੀ ਦੇਵਨ ਪਿੰਡ ਤੋਂ ਵਛੇਰਾ ਪਹੁੰਚਿਆ ਜੀ ਇਹ।
ਇਹਦਾ?
ਦੇਵ ਘੋੜੇ ਦਾ ਬੱਚਾ।
ਦੇਵਯਾਨ।
ਦੇਵਯਾਨ ਵਛੇਰੇ ਦਾ ਨਾਂ ਜੀ, ਬਹੁਤ ਸੋਹਣਾ ਨਾਂ ਰੱਖਿਆ। ਇੱਕ ਗੱਲ ਮੈਂ ਹੋਰ ਨੋਟ ਕੀਤੀ ਆ ਵੀ ਜਿੰਨੇ ਵੀ ਸਾਡੇ ਘੋੜਾ ਪਾਲਕ ਵੀਰ ਨੇ।
ਲਓ ਜੀ, ਵਛੇਰਾ ਖੜ੍ਹ ਨਹੀਂ ਸੀ ਰਿਹਾ, ਡਰ ਰਿਹਾ ਸੀ, ਜਿਹਦੇ ਕਰਕੇ ਦੁਬਾਰਾ ਇਹਨੂੰ ਖੜਾ ਕੀਤਾ ਗਿਆ। ਵਛੇਰੇ ਦਾ ਨਾਮ ਹੈਗਾ ਜੀ ਦੇਵਯਾਨ।
ਬਹੁਤ ਬਹੁਤ ਵਧਾਈਆਂ ਵੀਰੇ। ਸ਼ੋਅ ਨੰਬਰ 286।
ਲਓ ਬਈ, 7th position ਤੇ ਆਇਆ ਆਹ ਘੋੜਾ, 286 ਨੰਬਰ। ਬਹੁਤ ਸੋਹਣਾ ਵਛੇਰਾ ਵੀ। ਬਾਕੀ
ਸੋ ਵਛੇਰਾ ਅਰਜੁਨ, ਸਪਤਾਜ ਘੋੜੇ ਦਾ ਬੱਚਾ ਜੀ। ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ। ਸਪਤਾਜ ਘੋੜੇ ਦਾ ਬੱਚਾ।
ਸੋ ਇਸ ਵਛੇਰੇ ਦੀ ਬਹੁਤ ਹੀ ਟੌਪ ਦੀ ਬਲੱਡ ਲਾਈਨ ਹੈ ਜੀ। ਸਪਤਾਜ ਉਸ ਘੋੜੇ ਦਾ ਪੋਤਾ ਜੀ। ਸੋ ਆਲੀਸ਼ਾਨ ਬਲੱਡ ਲਾਈਨ ਦਾ ਸਪਤਾਜ, ਕਈ ਸ਼ੋਆਂ ਦਾ ਚੈਂਪੀਅਨ, ਚੈਂਪੀਅਨ ਆਫ ਚੈਂਪੀਅਨ, ਉਸ ਘੋੜੇ ਦਾ ਪੋਤਾ ਜੀ।
ਅੰਕਲ, ਹੋ ਜਾਓ ਮਾੜਾ ਜਿਹਾ ਪਿੱਛੇ ਨੂੰ ਜੀ। ਭਾਜੀ, ਗਰੁੱਪ ਬਣਾਓਗੇ ਤਾਂ ਹੀ ਫੋਟੋ ਹੋਊ ਵਧੀਆ।
ਇਸ ਤੋਂ ਬਾਅਦ 6th position. ਪਿੱਛੋਂ ਸਾਂਭ ਕੇ ਜੀ। ਘੋੜੇ ਦੀ ਪਿਛਾੜੀ ਤੋਂ ਥੋੜਾ ਬਚ ਕੇ ਰਹਿਣਾ ਚਾਹੀਦਾ ਜੀ।
ਸੋ ਮਾਲਕ ਦਾ ਨਾਮ ਹੈ ਜੀ ਜਗਵੀਰ, ਸਪਤਾਜ ਘੋੜੇ ਦਾ ਬੱਚਾ।
ਜ਼ਰੂਰੀ ਘੋੜਾ ਗੁੱਸੇ 'ਚ ਆ ਕੇ ਪਿਛਾੜੀ ਕੱਢੇ, ਕਈ ਵਾਰ ਪਿਆਰ 'ਚ ਵੀ ਪਿਛਾੜੀ ਕੱਢ ਜਾਂਦਾ।
ਬਹੁਤ ਵਧਾਈਆਂ ਜੀ ਬਾਈ ਨੂੰ। ਖੜ੍ਹ ਜਿਓ ਜੀ, ਆ ਲੈ ਕੇ ਜਾਓ, ਸਰਟੀਫਿਕੇਟ ਲੈ ਕੇ ਜਾਓ।
ਸੋ ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 272। ਆ ਜਾਓ ਜੀ, 272। ਆ ਜਾਓ ਮੁੰਡੇ, ਇਧਰ ਆ ਜਾਓ।
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ, ਇਹਨਾਂ ਦੇ ਵਛੇਰੇ ਨੇ 6ਵੀਂ ਪੋਜੀਸ਼ਨ ਹਾਸਲ ਕੀਤੀ ਹੈ।
ਸੋ ਸਟਾਰ ਘੋੜਾ ਵੀ ਭਰਾ ਹੋਰਾਂ ਕੋਲ ਆ, ਕਈ ਸ਼ੋਆਂ ਦਾ ਜੇਤੂ, ਰਿੰਗ ਖੇਡਣ ਦੇ ਸ਼ੌਕੀਨ ਨੇ ਸਾਡੇ ਵੀਰ ਉਹ ਵੀ। ਗੁਰਜੀਤ ਸਿੰਘ ਜੀ ਮਾਨ, ਪਲੀਜ਼ ਰਿੰਗ ਦੇ ਵਿੱਚ ਆਓ ਜੀ, ਜੇਤੂ ਵਛੇਰੇ ਨੂੰ ਇਨਾਮ ਦੇਣੇ ਆ। ਗੁਰਜੀਤ ਸਿੰਘ ਜੀ ਮਾਨ।
ਸੋ ਦੇਵਰਾਜ ਘੋੜੇ ਦਾ ਬੱਚਾ ਜੀ ਰਣੀਏ ਵਾਲੇ ਦਾ, ਤੇ ਇਸ ਵਛੇਰੇ ਦੀ ਮਾਂ ਰਤਨਾਕਰ ਘੋੜੇ ਦੀ, ਦੇਵਰਾਜ ਰਣੀਏ ਦਾ ਬੱਚਾ ਜੀ, 6ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੇ ਨੇ। ਤੇ ਬਾਈਆਂ ਕੋਲ ਬਾਈ ਇੱਕ ਬਹੁਤ ਸੋਹਣਾ ਘੋੜਾ ਵੀ ਹੈ ਜੀ, ਸਟਾਰ। ਬਾਈ ਕਹਿੰਦਾ ਸਟਾਰ ਘੋੜੇ ਦੇ ਨਾਮ ਤੋਂ ਹੀ ਜਾਣਦੇ ਆ ਸਾਨੂੰ। ਦੇਵਰਾਜ ਰਣੀਏ ਦਾ ਬੱਚਾ।
ਘੋੜਾ ਦੇਵਰਾਜ ਰਣੀਆਂ ਦਾ ਬੱਚਾ। ਸੋ ਦੇਵਰਾਜ ਵੀ ਲਿਵਿੰਗ ਲੈਜੈਂਡ ਘੋੜਾ, ਬਹੁਤ ਚੰਗੀ ਬਰੀਡ ਪੈਦਾ ਕੀਤੀ ਆ ਉਸ ਘੋੜੇ ਨੇ।
ਸੋ ਪਿੰਕਾ ਸਿੱਧੂ ਮਾਲਕ ਦਾ ਨਾਮ ਹੈ ਜੀ, ਦੇਵਰਾਜ ਰਣੀਏ ਦਾ ਬੱਚਾ ਇਹ ਵਛੇਰਾ। ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਹਾਂਜੀ, ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 280। ਆ ਜਾਓ ਜੀ।
ਸ਼ੋਅ ਨੰਬਰ 280।
ਸਤਿ ਸ੍ਰੀ ਅਕਾਲ। ਸੋ ਬਹੁਤ ਹੀ ਖੂਬਸੂਰਤ ਵਛੇਰਾ, ਕੁੱਲਾ ਰੰਗ ਕਹਿ ਦਿੰਦੇ ਇਹਨੂੰ, ਕੁੱਲੇ ਰੰਗ ਦਾ ਵਛੇਰਾ ਜੀ, ਮੱਥੇ ਪਟਾ ਤੇ ਮੂਹਰੇ ਵਾਲਾ ਇੱਕ ਪੈਰ ਚਿੱਟਾ। ਬਾਈ ਕਹਿੰਦੇ ਜੀ ਇੰਗਲਿਸ਼ ਦੇ ਵਿੱਚ ਚੈਸਨਟ, ਚੈਸਨਟ।
ਸੋ ਬਲਵਿੰਦਰ ਸਿੰਘ ਮਾਲਕ ਦਾ ਨਾਮ ਹੈ ਜੀ, ਵਿਜੇ ਰਾਜ ਬਾਕਰਪੁਰ ਦਾ ਬੱਚਾ ਜੀ। ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ। ਤੇ ਬਾਈ ਕਹਿੰਦੇ ਮਿਲਕ ਟੀਥ ਡੀਐਫਏ ਦੇ ਵਿੱਚ ਚੈਂਪੀਅਨ ਬਣਿਆ ਸੀ ਜੀ ਇਹ ਵਛੇਰਾ।
ਵਾਹ ਜੀ ਵਾਹ। ਵਿਜੇ ਰਾਜ ਘੋੜੇ ਦਾ ਬੱਚਾ, ਦਿਲਬਾਗ ਘੋੜੇ ਦਾ ਪੋਤਾ। ਸੋ ਬਹੁਤ ਹੀ ਖੂਬਸੂਰਤ ਵਛੇਰਾ, ਅਲੱਗ ਜਿਹੇ ਕਲਰ ਦਾ। ਮੈਨੂੰ ਇਹ ਲੱਗਦਾ ਵੀ ਪੂਰੀ ਰਿੰਗ ਦੇ ਵਿੱਚ ਸਭ ਤੋਂ ਅਲੱਗ ਕਲਰ ਇਸ ਵਛੇਰੇ ਦਾ ਸੀ।
ਵਿਜੇ ਰਾਜ ਘੋੜੇ ਦਾ ਬੱਚਾ, ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ। ਚੈਸਨਟ ਵਛੇਰੇ ਦਾ ਨਾਮ।
ਸਿੰਬਾ। ਸੋ ਇੱਕ ਕਾਰਟੂਨ ਵੀ ਬਹੁਤ ਮਸ਼ਹੂਰ ਹੋਇਆ ਜੀ, ਸਿੰਬਾ। ਸਿੰਬਾ, ਅਲੱਗ ਜਿਹਾ ਕਲਰ, ਅਲੱਗ ਜਿਹਾ ਨਾਂ ਤੇ ਆਲੀਸ਼ਾਨ ਬਲੱਡ ਲਾਈਨ। ਹਾਂਜੀ, 425, ਆ ਜਾਓ ਜੀ।
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਸਟਾਰ ਖਲੀਫਾ ਵਛੇਰੇ ਦਾ ਨਾਂ ਜੀ, ਬੜੀਆਂ ਰਿੰਗਾਂ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਚੈਂਪੀਅਨ ਖਲੀਫੇ ਦਾ ਬੱਚਾ।
ਆ ਲਓ
ਗੁਰਜੀਤ ਸਿੰਘ ਜੀ ਮਾਨ, ਪਲੀਜ਼ ਜੇਤੂ ਵਛੇਰੇ ਨੂੰ ਇਨਾਮ ਦੇਣੇ ਆ ਜੀ, ਰਿੰਗ ਦੇ ਵਿੱਚ ਆਓ। ਹਾਂਜੀ, ਵਛੇਰੇ ਦੀ ਡਿਟੇਲ ਸਾਂਝੀ ਕਰਦਾ ਤੁਹਾਡੇ ਨਾਲ। ਵਛੇਰੇ ਦਾ ਨਾਂ ਜੀ ਸਟਾਰ ਖਲੀਫਾ, ਸਾਇਰ ਕਈ ਸ਼ੋਆਂ ਦੇ ਵਿੱਚ ਚੈਂਪੀਅਨ ਬਣਿਆ ਜੀ ਘੋੜਾ ਖਲੀਫਾ ਮੱਝੂ ਕੇ ਬਲੱਡ ਲਾਈਨ ਦਾ, ਖਲੀਫਾ ਬੁਲੰਦ ਘੋੜੇ ਦਾ ਬੱਚਾ। ਸੋ ਇਸ ਦੇ ਓਨਰ ਨੇ ਜੀ ਸਰਦਾਰ ਅਮਰਜੀਤ ਸਿੰਘ ਜੀ, ਅਸੀਂ ਪਿਆਰ ਨਾਲ ਜੀਤ ਪ੍ਰਧਾਨ ਜੀ ਕਹਿ ਦਿੰਦੇ ਹਾਂ, ਖੰਗੂੜਾ ਸਟੱਡ ਫਾਰਮ ਮੰਗਵਾਲ, ਜ਼ਿਲ੍ਹਾ ਸੰਗਰੂਰ। ਸੋ ਸੰਗਰੂਰ ਜ਼ਿਲ੍ਹੇ ਦੀ ਸ਼ਾਨ ਆ ਜੀ ਖੰਗੂੜਾ ਸਟੱਡ ਫਾਰਮ। ਬਹੁਤ ਹੀ ਟੌਪ ਦੀ ਬਰੀਡ ਇਸ ਫਾਰਮ ਦੇ ਉੱਤੇ ਆ ਜੀ, ਭਾਵੇਂ ਮਾਰਵਾੜੀ ਦੀ ਹੋਵੇ ਜਾਂ ਹੋਵੇ ਨੁਕਰੇ ਦੀ। ਬਹੁਤ ਬਹੁਤ ਵਧਾਈਆਂ ਜੀ ਮਾਲਕਾਂ ਨੂੰ। 2 ਨੰਬਰ।
ਥਰਡ ਪੋਜੀਸ਼ਨ ਬਈ।
55, 55, ਆ ਲਓ ਜੀ। ਬਈ ਤਾੜੀਆਂ ਲਾ ਦਿਓ ਕਰੋ ਯਾਰ ਜ਼ਰੂਰ।
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਆਏ ਕਿੰਨਾ ਖੁਸ਼ ਹੋਇਆ ਹੁੰਦਾ ਵਛੇਰਾ ਯਾਰ, ਕਰਾਊਡ ਬਹੁਤ ਸੋਹਣਾ, ਤਾੜੀਆਂ ਲਾ ਦਿਓ ਬਈ। ਘੋੜਾ ਚੜ੍ਹਦੀ ਕਲਾ ਦਾ ਪ੍ਰਤੀਕ ਆ ਜੀ, ਫਿਟਨੈਸ ਦੀ ਨਿਸ਼ਾਨੀ ਆ। ਸੋ ਇਹਨੂੰ ਪਾਲਣ ਵਾਲੇ ਵੀ ਫਿੱਟ ਹੁੰਦੇ ਆ ਬੰਦੇ।
ਉਹ ਥਰਡ ਪੋਜੀਸ਼ਨ ਆਈ ਹੈ ਇਸ ਵਛੇਰੇ।
ਲਓ ਜੀ, ਭੈਣੀ ਸਾਹਿਬ ਆਪਣੀਆਂ ਕੁਲਫੀਆਂ ਕਰਕੇ ਤਾਂ ਬਹੁਤ ਮਸ਼ਹੂਰ ਆ, ਪਰ ਇਹ ਘੋੜਿਆਂ ਦੇ ਵਿੱਚ ਵੀ ਪੈਰ ਰੱਖ ਲਿਆ ਇਹਨਾਂ ਨੇ। ਸੋ ਕਈ ਸ਼ੋਆਂ ਦੇ ਵਿੱਚ ਮੈਂ ਇਸ ਵਛੇਰੇ ਨੂੰ ਦੇਖਿਆ। ਅਨੰਤੇ ਘੋੜੇ ਦਾ ਬੱਚਾ ਜੀ, ਇਹਦੇ ਓਨਰ ਨੇ ਸੋਨੂ ਜੀ, ਪਿੰਡ ਭੈਣੀ ਸਾਹਿਬ ਤੋਂ। ਤੇ ਬਾਈ ਕਹਿੰਦਾ ਬਈ ਸਾਡਾ ਕਿੱਤਾ ਵੀ ਆ, ਕਹਿੰਦਾ ਸੋਨੂ ਕੁਲਫੀਆਂ ਵਾਲੇ ਨਾਂ ਤੇ ਮਸ਼ਹੂਰ ਆ। ਤਾੜੀ ਲਾ ਦਿਓ ਬਈ ਸੋਨੂ ਦੇ ਨਾਮ ਤੇ। ਸੋ ਜਿੱਥੇ ਇਹਨਾਂ ਦੀਆਂ ਕੁਲਫੀਆਂ ਮਸ਼ਹੂਰ, ਤੇ ਉੱਥੇ ਹੁਣ ਘੋੜਿਆਂ 'ਚ ਵੀ ਮਸ਼ਹੂਰ ਹੋ ਜਾਣਾ ਵੀਰਾਂ ਨੇ। ਇਹ ਤਾਂ ਇੱਕੋ ਗੱਲ ਯਾਦ ਆ ਜਾਂਦੀ ਆ ਵੀ ਕੁਲਫੀਆਂ ਵਾਲੇ ਯਾਰ। ਬਾਈ ਹਾਂ, ਬਾਈ ਮੈਂ ਸ਼ੋਅ ਤੇ ਗਿਆ ਸੀ, ਮੈਂ ਕਿਹਾ ਜਦੋਂ ਨੈਕਸਟ ਟਾਈਮ ਕਿਤੇ ਜਿੱਤੋਗੇ ਯਾਰ ਕੁਲਫੀਆਂ ਜ਼ਰੂਰ ਖਵਾਇਓ। ਤੇ ਮੇਰੀ ਗੱਲ ਤੇ ਬਾਈ ਨੇ ਫੁੱਲ ਚਾੜ੍ਹੇ ਨੇ। ਧੰਨਵਾਦ ਬਾਈ, thank you ਬਾਈ ਜੀ। ਸੋ ਸਾਡੀ ਕਮੇਟੀ ਨੂੰ ਗਿਫਟ ਆਇਆ ਜ਼ਰੂਰ। ਧੰਨਵਾਦ ਬਾਈ ਜੀ ਬਹੁਤ ਬਹੁਤ। ਸਾਡਾ ਵੀਰ ਸੋਨੂ ਕੁਲਫੀਆਂ ਵਾਲਾ।
ਇਹ ਭੈਣੀ ਸਾਹਿਬ ਕੱਲਾ ਕੁਲਫੀਆਂ ਲਈ ਨਹੀਂ ਮਸ਼ਹੂਰ ਹੈਗਾ, ਇੱਥੇ ਨਾਮਧਾਰੀ ਨੇ। ਉਹ ਨਾਮਧਾਰੀ ਜਿਹੜਾ ਖੰਨੇ ਤੋਂ ਲੈ ਕੇ ਮਲੇਰਕੋਟਲਾ ਨਾਮਧਾਰੀ ਮਾਰਗ ਬਣਿਆ ਹੋਇਆ ਮਾਰਗ। ਸਿੱਖ ਕੌਮ ਦੇ ਵਿੱਚ ਇਹਨਾਂ ਦਾ ਇੱਕ ਵੱਡਾ ਇਤਿਹਾਸ ਰਿਹਾ, ਵੱਡੀ ਕੁਰਬਾਨੀ ਰਹੀ ਹੈ ਨਾਮਧਾਰੀਆਂ ਦੀ। ਇਹਨਾਂ ਦੇ ਨਾਮ ਤੇ ਜੈਕਾਰਾ ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਵਛੇਰੇ ਰਹਿ ਗਏ ਦੋ।
ਸਿਰਫ ਇੱਕ ਅੱਧੇ ਨੰਬਰ ਦੀ ਫਰਕ ਹੁੰਦਾ, ਪਰ ਫਿਰ ਵੀ ਸ਼ਾਰਟ ਲਿਸਟ ਕਰਨਾ ਪੈਂਦਾ ਸਾਡੇ ਜੱਜ ਸਾਹਿਬਾਨਾਂ ਨੂੰ। ਬਹੁਤ ਹੀ ਬਰੀਕੀ ਦੇ ਨਾਲ ਜੱਜਮੈਂਟ ਹੋਈ। ਬਈ ਤਾੜੀਆਂ ਜ਼ਰੂਰ ਮਾਰ ਦਿਓ, ਕਿਉਂਕਿ ਜਿਹੜੀ 1 ਤੋਂ ਲੈ ਕੇ 10 ਤੱਕ ਪੋਜੀਸ਼ਨ ਆਈਆਂ ਨੇ, ਤਕਰੀਬਨ ਸਾਰੀ ਟੌਪ ਦੇ ਵਛੇਰੇ ਆਏ ਆ, ਪਰ ਫਿਰ ਵੀ ਇੱਕ ਪੋਜੀਸ਼ਨਾਂ ਦੇਣੀਆਂ ਪੈਂਦੀਆਂ ਨੇ। ਲਓ ਜੀ, ਸੈਕੰਡ ਪੋਜੀਸ਼ਨ, ਸ਼ੋ ਨੰਬਰ 91, ਆ ਜਾਓ ਜੀ। ਬਾਈ ਨੇ ਰਿੰਗ ਨੂੰ ਮੱਥਾ ਟੇਕਿਆ, ਰੱਬ ਹੁੰਦਾ ਇਹ ਰਿੰਗ ਜਿੱਥੇ ਘੋੜਿਆਂ ਵਾਲੇ ਵੀਰ ਆਪਣੇ ਵਛੇਰੇ ਨਾਲ ਪਾਰਟੀਸਪੇਟ ਕਰਦੇ ਆ। ਸੋ ਕਰਮ ਭੂਮੀ ਕਹਿ ਸਕਦੇ ਆ ਇੱਕ ਤਰ੍ਹਾਂ। ਇਹਨਾਂ ਭਰਾਵਾਂ ਦੀ ਸਾਲੀ ਬੱਧੀ ਮਿਹਨਤ, ਸਾਡਾ ਬਾਈ ਯਾਦੀ ਸਰਪੰਚ ਪਿੰਡ ਵਜ਼ੀਰਾਬਾਦ ਤੋਂ, ਬਹੁਤ ਹੀ ਟੌਪ ਦੇ ਘੋੜੇ, ਜੇਤੂ ਵਛੇਰਾ ਜੀ ਇਹ। ਸੋ ਸਾਡਾ ਬਾਈ ਵਿੱਕੀ ਡਿਟੇਲ ਦੱਸੂ ਇਸ ਵਛੇਰੇ ਦੀ।
ਇਹ ਵਛੇਰਾ ਜੀ ਬਾਈ ਗੈਰੀ ਕੋਲ ਘੋੜਾ ਜੀ Punjab.
ਥੱਲੇ ਰੱਖ ਦਿਓ ਜੀ, ਥੱਲੇ।
ਉਸ ਘੋੜੇ ਦਾ ਬੱਚਾ ਜੀ, ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਇਸ ਵਛੇਰੇ ਨੇ। ਬਹੁਤ ਬਹੁਤ ਵਧਾਈਆਂ ਵੀਰੇ।
ਘੋੜਾ Punjab ਸਾਇਰ ਦਿਲਬਾਗ। ਸੋ ਦਿਲਬਾਗ ਦਾ ਪੋਤਾ ਆ ਗਿਆ ਜੀ, ਇਸ ਦੇ ਓਨਰ ਨੇ ਸਾਡਾ ਬਾਈ ਯਾਦੀ ਸਰਪੰਚ ਪਿੰਡ ਵਜ਼ੀਰਾਬਾਦ।
ਕਿੰਦੇ ਵੀਰੇ?
ਲਓ ਵੀ ਅੱਜ ਦੇ ਚੈਂਪੀਅਨ ਨੂੰ ਵੀ ਤਾੜੀਆਂ ਲਾ ਦਿਓ। ਨੀਲਾ ਰੰਗ।
ਵੀਰੇ, ਬਾਹਰ ਨਾ ਲੈ ਕੇ ਜਾਓ, ਖੜਾ ਕਰ।
ਜਿੱਥੇ ਨੀਲੇ ਰੰਗ ਦੀ ਗੱਲ ਹੁੰਦੀ ਆ, ਉੱਥੇ ਮੱਝੂਕੇ ਦਾ ਨਾਂ ਜ਼ਰੂਰ ਲਿਆ ਜਾਂਦਾ। ਇਸ ਵਛੇਰੇ ਦੇ ਵਿੱਚ ਵੀ ਵਛੇਰੇ ਦਾ ਨਾਂ ਹੈਗਾ ਖੁਸ਼ ਬਖਸ਼। ਡਿਟੇਲ ਤਾਂ ਤਕਰੀਬਨ ਸਾਰੇ ਜਾਨਵਰਾਂ ਦੀ ਆਪਾਂ ਨੂੰ ਪਤਾ ਹੁੰਦੀ ਆ, ਪਰ ਫਿਰ ਵੀ ਇੱਕ ਵਾਰ ਮਾਲਕ ਦੇ ਕੋਲੋਂ ਕਲੀਅਰ ਕਰਨਾ ਸਾਡਾ ਫਰਜ਼ ਬਣਦਾ ਜੀ।
ਸੋ ਕਮੇਟੀ ਵੱਲੋਂ ਬੇਨਤੀ ਹੈ ਜੀ, ਪਹਿਲਾ ਇਨਾਮ ਕੇਵਲ ਸਿੰਘ ਚੇਅਰਮੈਨ ਜੀ ਦੇਣਗੇ ਜੀ।
ਰਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੁਰਾਰੀ ਦਾਸ ਜੀ ਪਹੁੰਚੇ ਨੇ ਜੀ। ਸਾਡਾ ਬਾਈ ਲਾਡੀ ਮਹਿਲ ਕਲਾਂ ਤੋਂ।
ਲਓ ਵੀ ਮਿੱਤਰੋ, ਆਹ ਜਿਹੜਾ ਅਲਬਖਸ਼ ਦਾ ਬੱਚਾ ਸੀ।
ਲੈ ਆਓ ਵੀਰੇ ਵਛੇਰਾ।
ਲਓ ਜੀ, ਹੁਣ ਮੈਂ ਡਿਟੇਲ ਸਾਂਝੀ ਕਰਦਾ ਅੱਜ ਦੇ ਇਸ ਚੈਂਪੀਅਨ ਵਛੇਰੇ ਦੀ। ਜਿਵੇਂ ਮੈਂ ਦੱਸਿਆ ਵੀ ਨੀਲਾ ਰੰਗ ਮੱਝੂਕੇ ਲਾਈਨ ਦੇ ਨਾਲ ਵੀ ਸੰਬੰਧ ਰੱਖਦਾ, ਸੋ ਇਸ ਦੇ ਵਿੱਚ ਮੱਝੂਕੇ ਬਲੱਡ ਵੀ ਆ ਤੇ ਆਲੀਸ਼ਾਨ ਵੀ। ਖੁਸ਼ ਬਖਸ਼ ਇਸ ਵਛੇਰੇ ਦਾ ਨਾਂ ਜੀ। ਇਸ ਵਛੇਰੇ ਦਾ ਸਾਇਰ ਹੈ ਜੋ ਅਲਬਖਸ਼, ਚੈਂਪੀਅਨ ਆਫ ਚੈਂਪੀਅਨ ਬਣਿਆ, ਜਿੰਨੀਆਂ ਵੀ ਰਿੰਗਾਂ ਖੇਡਿਆ ਵਛੇਰਾ ਅਲਬਖਸ਼। ਸੋ ਗ੍ਰੈਂਡ ਸਾਇਰ ਦਿਲਬਾਗ। ਸੋ ਆਪਣੇ ਪਿਓ ਦੀਆਂ ਪੈੜਾਂ ਦੇ ਵਿੱਚ ਪੈੜ ਧਰਦਾ ਹੋਇਆ ਇਹ ਵਛੇਰਾ ਖੁਸ਼ ਬਖਸ਼। ਸੋ ਪਿਓ ਵਾਲੀ ਇਹਦੀ ਮੈਂ ਲਾਈਨ ਦੱਸਤੀ, ਸੋ ਇਹਦੀ ਡੈਮ ਸਾਈਡ ਆ ਜੋ ਐਡਮ ਘੋੜੇ ਦੀ ਬੱਚੀ ਆ ਜੀ ਇਸ ਵਛੇਰੇ ਦੀ ਮਾਂ। ਸੋ ਐਡਮ ਉਹ ਮਹਾਨ ਘੋੜਾ ਹੋਇਆ ਸਾਡੀ ਮੱਝੂਕੇ ਲਾਈਨ ਦਾ, ਜਿਸ ਨੇ ਕਿ ਟੌਪ ਦੀ ਬਰੀਡ ਦਿੱਤੀ ਆ ਪੂਰੇ Punjab ਨੂੰ, ਪੂਰੇ ਇੰਡੀਆ ਨੂੰ ਜੀ।
ਇਸ ਦੇ ਓਨਰ ਨੇ ਜੀ ਢਿੱਲੋਂ ਵਾਲੀ ਸਟੱਡ ਫਾਰਮ, ਸਾਡਾ ਭਰਾ ਸੰਧੇ ਸਿੰਘ ਵਾਲੀ, ਲਾਲ ਰਤਨ ਘੋੜੇ ਦੇ ਮਾਲਕ। ਲਾਲ ਰਤਨ ਘੋੜਾ ਵੀ ਉਹ ਆ ਬਾਈ ਜੀ, ਜੇ ਆਪਾਂ ਇੰਡੀਆ ਦੇ ਪੰਜ
ਬਾਈ ਜਾਂਦੀ
ਸਿਲੈਕਟਿਵ ਬਰੀਡਿੰਗ ਲਈ ਵਰਤਦੇ ਆ ਤਾਂ ਉਹਨਾਂ ਪਹਿਲੇ ਪੰਜ ਘੋੜਿਆਂ ਦੇ ਵਿੱਚ ਲਾਲ ਰਤਨ ਘੋੜੇ ਦਾ ਨਾਮ ਆਉਂਦਾ ਜੀ।
ਵੀਰੇ।
ਬਹੁਤ ਬਹੁਤ ਮੁਬਾਰਕਾਂ।
ਵਛੇਰਾ ਅੰਦਰ ਲੈ ਕੇ ਆਇਓ ਜੀ, ਬਾਹਰ ਨਾ ਲੈ ਕੇ।